ਜ਼ਿਲ੍ਹਾ ਬਠਿੰਡਾ ਪਿੰਡ ਬ੍ਰਿਕਲਾ ਵਿੱਚ ਹੋਏ ਪਿਛਲੇ ਦਿਨੀ ਕਤਲ ਮਾਮਲੇ ਵਿੱਚ ਇੱਕ આરોપી ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਅਧਿਕਾਰੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਕੋਈ ਹੋਰ ਨਹੀਂ ਬਲਕਿ ਉਸ ਦਾ ਸਾਕ ਪਿਓ ਹੈ ਜਿਸ ਨੇ ਆਪਣੀ ਕੁੜੀ ਅਤੇ ਆਪਣੀ ਦੋਤੀ ਨੂੰ ਮੋਤ ਦੇ ਘਾਟ ਉਤਾਰ ਦਿੱਤਾ ਅਤੇ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਇਨਾ ਹੀ ਨਹੀਂ ਬਲਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਪਿਛਲੇ 5 ਸਾਲ ਪਹਿਲਾਂ ਉਸ ਦੀ ਧੀ ਨੇ ਲਵ ਮੈਰਿਜ ਕਰਵਾਈ ਸੀ ਜਿਸ ਕਰਕੇ ਗੁੱਸੇ ਵਿੱਚ ਆਏ ਪਿਓ ਵੱਲੋਂ ਜਦ ਉਹ ਬੱਸ ਸਟੈਂਡ ਤੇ ਖੜੀ ਸੀ ਤੇ ਉਸ ਤੇ ਤੇਜ਼ ਦਰ ਹਥਿਆਰ ਨਾਲ ਹਮਲਾ ਕੀਤਾ ਗਿਆ ਤੇ ਉਸ ਨੂੰ ਬੜੀ ਹੀ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿੜਕਲਾ ਨੇ ਆਪਣੀ ਲੱਖੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਸਟੈਂਡ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਤਾਂ ਪੁਲਿਸ ਪਾਰਟੀ ਉੱਤੇ ਪਹੁੰਚੀ ਤਾਂ ਜਿਹੜਾ ਲੜਕੀ ਦੀ ਉੱਤੇ ਵੀ ਜਿਹੜੀ ਉਹਦੀ ਡੱਡ ਬਾਡੀ ਜਿਹੜੀ ਹੈਗੀ ਉਹ ਪਈ ਸੀ ਤੇ ਉਹਦਾ ਜਿਹੜਾ ਬੱਚਾ ਸੀ ਅ ਸ਼੍ਰੀਬ 1.5 ਤੋਂ 2 ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ ਜਸਮਨਦੀਪ Kaur ਦੀ ਤੇ ਉਹ ਜਿਹੜੀ ਹੈਗੀ ਉਹ ਵੀ ਜਿਹੜਾ ਕਰ ਦਿੱਤੀ ਗਈ ਹੈ ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਖੰਡਾ ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਕੱਲ੍ਹ ਤਾਂ ਫਿਰ ਅਸੀਂ ਉਹਦੇ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹਰਾ ਹੈਗਾ ਉਹਦੇ ਭਾਂਜੀ ਉਹਦੇ ਬਿਆਨ ਤੇ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈਗਾ ਮਟੂ ਦਾ ਕੱਲ 8:30 ਦਾ ਦਰਜ ਕਰ ਲਿਆ ਗਿਆ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਕੱਲ ਅਸੀਂ ਜਿਹੜਾ ਗੋਸ਼ੀ ਹੈਗਾ ਉਹ ਵੀ ਪੜ ਲਿਆ ਗਿਆ ਹੈ ਜਿਹੜਾ ਰਾਜੀਵ ਸਿੰਘ ਰਾਜਾ ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਕਾਨੂੰਨ ਕਰਵਾ ਕਰਿਆ ਸੀਗਾ ਇੱਕ ਰਾਜੇ ਦੇ ਖਿਲਾਫ ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਕਰਵਾ ਕਰਿਆ ਸੀ ਜਿਹਦੇ ਚ ਇੱਕ ਦੋਸ਼ੀ ਅਸੀਂ ਗ੍ਰਫਤਾਰ ਕਰ ਲਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਰਸੀ ਵਿਰਕਰਾਂ ਨੂੰ ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਈ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਬਾਰਡਰ ਕੀਤਾ ਸੀ ਸਰਵਰ ਚ ਮਾਰੀ ਸੀ ਕਈ ਉਹ ਵੀ ਅਸੀਂ ਪ੍ਰਾਪਤ ਕਰ ਲਈ ਹੀ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਗੱਭਰ ਕਰ ਲਿਆ ਗਿਆ ਕਾਰਨ ਕੀ ਸੀ ਡਾਕਟਰ ਕੀ ਸੀਗਾ ਕਾਰਨ ਇਹ ਹੈ ਜੀ ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਆ ਜਿਹੜਾ ਇੰਟਰ ਕਾਸਟ ਜਿਹੜਾ ਹੈਗਾ ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਤੋਂ ਫਰਮਿੰਟਿਵ ਸ਼ਰਮਾ ਦੇ ਨਾਲ ਜਿਹੜਾ ਉਹਦੇ ਭਾਨ ਦਾ ਲੜਕਾ ਹੈ ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਅ ਸਿ ਪ੍ਰੋਡਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰੰਜਿਸ਼ ਸੀਗੀ ਇਸੇ ਕਰਕੇ ਜਿਹੜਾ ਹੈਗਾ ਉਹਦਾ ਬਾਪ ਉਹ ਮੋਰਡਰ ਕੀਤਾ ਵੀ ਰੱਖੀਆ ਟਾਈਮ ਬੜਾ ਬਹਿ ਕੇ ਸਰ ਮੈਰਿਜ ਹੋਈ हां ਮੈਰੇ ਨੂੰ ਕਰੀ ਪੰਜ ਸਾਲ ਤੋਂ ਉੱਪਰ ਹੋ ਕੇ ਪੰਜ ਸਾਲ ਦੇ ਹੋ ਗਿਆ ਟਾਈਮ ਬਟ ਉਦੋਂ ਦੀ ਗੱਲ ਹੈ ਕਿ ਕਰਨੇੜੇ ਨੇੜ ਸੀਗਾ ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿ ਹੁੰਦੀ ਜੇ ਇਸ ਕਰਕੇ ਜਲਾਏਗਾ ਉਹ ਗੁੱਸਾ ਸੀ ਉਹਨੇ ਜਿਹੜਾ ਮਾਰਡਰ ਕਰਤਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਤਫतीश ਕਰ ਰਹੇ ਹਾਂ ਤੇ ਦੂਸਰੇ ਦੋਸ਼ੀ ਬਾਰੇ ਵੀ ਤਸਦੀਕ ਕਰਾਂਗੇ ਤੇ ਉਹਦੇ ਉਹ ਵੀ ਅਸੀਂ ਜੇ ਇਸ ਕਦਮ ਵਿੱਚ ਹੋਇਆ ਤਾਂ ਉਹਨੂੰ ਦੱਸੀ ਜਾਣਾ ਹੈਗਾ ਵੀ ਪਰ ਮੇਕੇ ਦਾ ਗੱਲ ਕਰੋ ਲਿਆ ਹੁਣ ਤੱਕ ਬੇਟੇ ਦਾ ਗੱਲ ਕਰੋ ਲਿਆ ਹੁਣ ਤੱਕ ਹਜੇ ਤੀਕ ਕੋਈ ਮੋਟਰ ਰੋਲ ਨਹੀਂ ਆਇਆ ਪਰ ਅਸੀਂ ਇਹਨੂੰ ਕਰ ਰਹੇ ਹਾਂ ਅਸੀਂ ਤਫ਼ਤੀਸ਼ ਕਰ ਰਹੇ ਹਾਂ ਅਸੀਂ ਟੈਕਨੀਕਲ ਬੇਸ ਤੇ ਉਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਉਹਨਾਂ ਨੂੰ ਸ਼ਾਮਿਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜ਼ਰੂਰ ਉਹਨੂੰ ਵੀ ਜਰਾ ਗ੍ਰਿਫਤਾਰ ਕਰਕੇ ਉਹਦੀ ਵੀ ਕਾਰਵਾਈ ਸਰੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ ਨੇੜੇ ਘਰ ਸੀ ਪੰਜ ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈ ਸਰ ਮਿੱਤੇ ਗੇ ਲੜਕੀ ਦੇ ਜਿਹੜੇ ਫਾਦਰ ਨੇ ਲਾਇਆ ਉਹਨਾਂ ਦੇ ਬਿਆਨ ਦੇ ਆਧਾਰ ਤੇ ਤੁਸੀਂ ਪਰਚਾ ਦਰਜ ਕੀਤਾ ਉੱਥੇ ਮੌਜੂਦ ਸੀਗੇ ਉਹਨਾਂ ਨੇ ਕਿਹਾ ਕਿ ਤੁਸੀਂ ਕਦੀ ਵੀ ਲੜਕੀ ਦੇ ਫਾਦਰ ਤੇ ਭਰਾ ਨੇ ਇਸ ਵਾਰ ਦਾ ਉਹਨਾਂ ਅੰਜਾਮ ਵਿੱਚ ਉਖਾਇਆ ਜੀ ਉਹਨਾਂ ਨੇ ਉਹਨਾਂ ਨੇ ਲਿਖਾਇਆ ਅਸੀਂ ਉਹਨੂੰ ਵੀ ਲੈ ਰਹੇ ਹਾਂ ਉਹਦੇ ਨਾਲ ਜਿਹੜਾ ਉਸੇ ਢੰਗ ਨਾਲ ਤਫ਼तीश ਕਰ ਰਹੇ ਹਾਂ ਤੇ ਕੱਲ ਹੀ ਦੇਖੋ ਕੱਲ ਹੀ ਲਾਲ ਦੀ ਨਾਲ ਹੀ ਜਿਹੜਾ ਗੁਰਜੀ ਹੈ ਇਹਦਾ ਇੱਕ ਬੇਨਤੀ ਦੋਸ਼ੀ ਹੈ ਜਿਹਨੇ ਕਈ ਮਾਰੀ ਸੀ ਉਹਨੂੰ ਅਸੀਂ ਮੀਨਤ ਪੜੀ ਦੇ ਸਰ ਜੇ ਲੱਗ ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ ਨਹੀਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਨਟ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਗਿਆ ਸਰ ਕੱਲਾ ਬੀਤੀ ਕਿ ਲਟਕੀ ਹੈ ਉਹਦੇ ਉੱਤੇ ਹਮ ਤਾਂ ਕੰਦਾ ਸੀ ਉਹਦਾ ਹਸਬੰਦ ਦੇ ਉੱਤੇ ਹੀ ਹਮਲਾ ਕਰਨ ਚੱਲਦੇ ਸੀ ਦੇਖੋ ਇਹ ਤਫਤੀਸ਼ ਦਾ 파ਟਾ ਅੱਜ ਅਸੀਂ ਉਹਦਾ ਪੁਲਿਸ ਰਿਪੋਰਟ ਲਵਾਵਾਂਗੇ ਜੀ ਤੇ ਉਹ ਅਸੀਂ ਉਹ ਤੋਂ ਤੋਕਾਈ ਨਾਲ ਕੋਸ਼ਿਸ਼ ਕਰਾਂਗੇ ਜੇ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਫਤੀਸ਼ ਨਾ ਲਿਖਿਆ ਉਹ ਇਹ ਬੱਸ ਸਟੈਂਡ ਤੇ ਹੀ ਮੇਨ ਤੇ ਕੀਤਾ ਉੱਥੇ ਹੀ ਮਿਲਤਾ ਹੈ ਜੀ ਫਿਰ ਕੱਲਾ ਬੱਸ ਸਟੈਂਡ ਤੇ ਕੀਤਾ ਹੈ ਮਾੜਾ ਫਿਰ ਬੱਸ ਅੱਡਾ ਸੀ ਉੱਥੇ ਮੈਡੀਸਨ ਲਾਈਨ ਐ ਮੈਡੀਸਨ ਲਾਈਨ ਤੇ ਕਹਿ ਰਹੇ ਸਾਂਭ ਨੇੜੇ ਮੈਡੀਸਨ ਦੀ ਕੋਈ ਕਾਮ ਵੀ ਹੈਗੀ ਆ ਬੱਸ ਅੱਜ ਹੀ ਤਰਾਂ ਦੇ ਤੇ ਵਿਚਾਰ ਤੁਸੀਂ ਇਹਨਾਂ ਤਿੰਨ ਸਾਲ ਹੋ ਗਿਆ ਵਿਆਹ ਬਿਲਕੁਲ ਪੰਜਾਬੀ ਸੀਗਾ ਤਿੰਨ ਸਾਲ ਚ ਜੇ ਕੋਈ ਐਤਾ ਦੀ ਗੱਲ ਹੁੰਦੀ ਉਹਨੂੰ ਹੋਰ ਤੁਰੰਤ ਉੱਥੇ ਕਿਸੇ ਪਿੰਡ ਦਾ ਮਾਰਦੇ ਤੁਹਾਨੂੰ ਲੱਗ ਰਿਹਾ ਉਹ ਫਸਾਇਆ ਹੋਣਾ ਪਿੰਡ ਵਾਲਿਆਂ ਨੇ ਤਾਂ ਜੇ ਮੇਰੇ ਮਾਰੇ ਹੋਣੇ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਉਹਨੂੰ ਸੁਣੇ ਨਹੀਂ ਇਸ ਤਰ੍ਹਾਂ ਦੀ ਗੱਲ ਆਈ ਕੋਈ ਬਟ ਹੋਰ ਇੰਜ ਕੋਈ ਪਤਾ ਕਾਰਨ ਨਹੀਂ ਲੱਗ ਰਿਹਾ ਕਰ ਰਿਹਾ ਤਾਂ ਪਿਛੇ ਖਲਤਾ ਹੀ ਮੈਟਰ ਹੈ ਜਿਹੜੇ 24 ਘੰਟੇ ਦੇਖੋ ਪੁਲਿਸ ਨੇ ਉਹ 12 ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਹੈਗਾ ਮੇਨ ਕੰਪਲੈਟ ਹੈਗਾ ਉਹਨੂੰ ਸੀਕ ਅਰੈਸਟ ਕਰ ਲਿਆ ਤੇ ਨਾਲ ਹੀ ਜਿਹੜੇ ਜਿੰਨਾ ਨਾਲ ਉਹਨੇ ਮਰਡਰ ਕੀਤਾ ਉਹ ਵੀ ਸੀ ਜਿਹੜਾ ਹੈਗਾ ਕਰ ਕਵਰ ਕਰ ਲਿਆ ਮੋਟਰਸਾਈਕਲ ਵੀ ਕਵਰ ਕਰ ਲਿਆ ਹੈਗਾ ਅੱਜ ਉਹਦਾ ਪੁਲਿਸ ਰਿਪੋਰਟ ਲਾਵਾਂਗੇ ਤੇ ਉਹਦੇ ਆਧਾਰ ਨਾਲ ਜਿਹੜਾ ਕੋਸ਼ਿਸ਼ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਜਿਹੜੀ ਵੀ ਗੱਲ ਸਾਹਮਣੇ ਆਈਗੀ ਉਹ ਤੁਹਾਡੇ ਨਾਲ ਫਿਰ ਵੀ ਸ਼ੇਅਰ ਕਰਾਂਗੇ ਸਿਰ ਤੋਂ ਜੇ ਸਾਹਮਣੇ ਅੱਛੀ ਹੁੰਦੀ ਨਹੀਂ ਹੁੰਦਾ ਕਿ ਦਿੱਤੀ ਸੀ ਜਾਂ ਉਹ ਵੀ ਘਟਨਾ ਦਰਸਾਨ ਹੋ ਗਈ ਸੀ ਉਹਦੇ ਵੀ ਸਿਰ ਸਖਤ ਤਲ ਜਦ ਕੋਈ ਹੋਰ ਸਰਦੀ ਸੱਫਰ ਅੰਦਰ ਦੀ ਸੱਫ ਹੈਗੀ ਸੀ ਉਹ ਮੱਜੀ ਹੋਈ ਜੀ ਕਰਕੇ ਉਹਦਾ ਉਦੋਂ ਸੈਕ ਦੀ ਸੀਗੀ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਹੈਗਾ ਤੇ ਇਸਨੇ ਹੀ ਦਾਗ ਜਾ ਕੇ ਗੱਡੀ ਵਿੱਚ ਚੇਸ ਕਰ ਸਰ ਜਦੋਂ ਲਮੈਰੀ ਦਾ ਇਹਨਾਂ ਦਾ ਮੈਟਰ ਸੀਗਾ ਉਦੋਂ ਇਹਨਾਂ ਦੇ ਆਪ ਦੋਵਾਂ ਧੜਾਂ ਨੂੰ ਆਪਸ ਰਾਈ ਨਾਵਾ ਨਹੀਂ ਕਿਸੇ ਤਰ੍ਹਾਂ ਦਾ ਹੋਇਆ ਇਹਨਾਂ ਜਿਹੜਾ ਕੋਈ ਤਕਤੀਸ ਦਾ 파ਟਰ ਉਹ ਪੁੱਛਾਂਗੇ ਜਿਹੜੀ ਗੱਲ ਆਏਗੀ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਅਰੇਂਜਮੈਂਟ ਸੀ ਨਾ ਵੈਸੇ ਨਹੀਂ ਜੀ ਲਾਉ ਨਹੀਂ ਲਾਉ ਕਮ ਅਰੇਂਜ ਸੀ ਜਾਂ ਇਹ ਨਾ ਪਰਟੀਸਿਪੇਸ਼ਨ ਪ੍ਰੋਟੈਕਸ਼ਨ ਲੈ ਕੇ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਉਹ ਦੱਸ ਰਹੇ ਉਹ ਤੁਹਾਡੇ ਪੀਵੀ ਅਸਟੇਟ ਨੂੰ ਕੀ ਹੈਗਾ ਕਿ ਇੱਥੇ ਜਿਹੋਸ਼ੀ ਹੈਗਾ ਜਿਹੜਾ ਫੜਿਆ ਹੋਇਆ ਲਿਖਿਆ ਹੈ ਤੁਹਾਡੇ ਦੋਸ਼ੀ ਆਪੇ